Nothing wrong. ਇਸੇ ਤਰ੍ਹਾਂ ਧਰਮ ਆ, ਜੇ ਨਹੀਂ ਜਿਹੜੇ ਪ੍ਰਚਾਰਕ ਜੇ ਇਹਨਾਂ ਨਹੀਂ ਕਰੈਕਟ ਕਰਦੇ ਤਾਂ ਆਪਾਂ ਖਿੱਲਰੇ ਰਹਿਣਾ, ਖਿੱਲਰੇ ਹੀ ਰਹਿਣਾ। ਅੱਜ ਜਸਵਿੰਦਰ ਜੀ, ਇੱਕ ਦੀ ਹੋਰ ਖਬਰ ਕਵਰ ਕਰ ਦੇਵੋ।
ਜੀ
ਇੱਕ ਪਿੰਡ ਦੀ ਗੱਲ ਕਰ ਦਿਓ, ਬਠਿੰਡਾ ਵਿੱਚ ਕਹਿੰਦੇ ਜ਼ਿਲ੍ਹੇ ਵਿੱਚ ਇੱਕ ਪਿੰਡ ਦੀ ਪੰਚਾਇਤ ਨੇ ਕਰ ਰਹੀ ਚੰਗਾ ਕੰਮ।
ਜੀ ਬਿਲਕੁਲ ਜੀ, ਆਪਾਂ ਇੱਕ ਪੋਜ਼ਿਟਿਵ ਖਬਰ ਦੇ ਨਾਲ ਅੰਤ ਕਰ ਦਿੰਦੇ ਹਾਂ ਪ੍ਰੋਗਰਾਮ ਦਾ ਕਿ ਜ਼ਿਲ੍ਹਾ ਬਠਿੰਡਾ ਦਾ ਪਿੰਡ ਹੈ ਬੱਲੋ, ਉੱਥੋਂ ਦੀ ਪੰਚਾਇਤ ਲਗਾਤਾਰ ਹੀ ਬਹੁਤ ਵਧੀਆ ਕੰਮ ਕਰਦੀ ਹੈ। ਪਿਛਲੇ ਦਿਨੀ ਉਹਨਾਂ ਨੇ ਇੱਕ ਸੈਮੀਨਾਰ ਕੀਤਾ, ਉਹਦੇ ਵਿੱਚ ਪਿੰਡ ਵਾਸੀਆਂ ਨੂੰ ਕਿਹਾ ਕਿ ਪਲਾਸਟਿਕ ਤੇ ਕਚਰਾ ਤੁਸੀਂ ਖੇਤਾਂ ਵਿੱਚ, ਗਲੀਆਂ ਵਿੱਚ, ਨਾਲੀਆਂ ਵਿੱਚ ਨਹੀਂ ਸਿੱਟਣਾ, ਤੁਸੀਂ ਉਹ ਇਕੱਠਾ ਕਰਨਾ ਤੇ ਪੰਚਾਇਤ ਕੋਲੇ ਸਬਮਿਟ ਕਰਨਾ, ਅਸੀਂ ਤੁਹਾਨੂੰ ਉਹਦੇ ਬਦਲੇ ਪੈਸੇ ਦੇਵਾਂਗੇ। ਸ਼ੁਰੂਆਤ ਵਿੱਚ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਅਸੀਂ ਉਹਦੇ ਬਦਲੇ, ਸ਼ੁਰੂਆਤ ਜਦੋਂ ਕਰਦੇ ਤੈਂਬੜ ਸਾਹਿਬ, ਉਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਉਹ ਸਬਮਿਟ ਕਰੋ, ਜਿੰਨਾ ਤੁਸੀਂ ਵੇਟ ਦਿਓਗੇ ਓਨੇ ਵੇਟ ਦਾ ਤੁਹਾਨੂੰ ਕੁਝ ਅਸੀਂ ਖਾਣ ਵਾਲੀ ਚੀਜ਼ ਦੇਵਾਂਗੇ, ਗੁੜ ਲੈ ਜਾਓ, ਖੰਡ ਲੈ ਜਾਓ, ਕੋਈ ਵੀ ਚੀਜ਼ ਲੈ ਜਾਓ।
ਕਿਆ ਬਾਤ ਹੈ
ਉਸ ਤੋਂ ਬਾਅਦ ਉਹਨੇ ਕਹਿ ਦਿੱਤਾ ਕਿ ਚਲੋ ਠੀਕ ਹੈ, ਤੁਸੀਂ ਉਹ ਇਕੱਠਾ ਕਰਕੇ ਲੈ ਕੇ ਆਓ, ਅਸੀਂ ਤੁਹਾਨੂੰ ਉਹਦੇ ਬਦਲੇ ਪੈਸੇ ਦੇਵਾਂਗੇ। ਕੱਲ ਹੁਣ ਉਹਨੇ ਨਵਾਂ ਐਲਾਨ ਕੀਤਾ ਕਿ ਜਿਹੜਾ ਸਭ ਤੋਂ ਵੱਧ ਇਕੱਠਾ ਕਰਕੇ, ਮਤਲਬ ਆਪਣੇ ਘਰ ਚੋਂ, ਖੇਤ ਚੋਂ, ਗਲੀ ਮੁਹੱਲੇ ਚੋਂ ਲੈ ਕੇ ਆਊਗਾ, ਅਸੀਂ ਪਿੰਡ ਚੋਂ ਫਸਟ ਸੈਕੰਡ ਵੀ ਕੱਢਾਂਗੇ, ਉਹਨੂੰ ਚਾਂਦੀ ਦੇ ਕੜਿਆਂ ਨਾਲ ਸਨਮਾਨਿਤ ਕਰਾਂਗੇ। ਇਹ ਇੱਕ ਚੰਗੀ ਗੱਲ ਹੈ। ਗੱਲ ਇਹ ਨਹੀਂ ਕਿ ਕਿਸੇ ਨੂੰ ਚਾਂਦੀ ਮਿਲ ਰਹੀ ਹੈ, ਕਿਸੇ ਨੂੰ ਗੁੜ ਮਿਲ ਰਿਹਾ, ਕਿਸੇ ਨੂੰ ਪੈਸੇ ਮਿਲ ਰਹੇ ਹੈ। ਗੱਲ ਇਹ ਹੈ ਕਿ ਉਹ ਪੰਚਾਇਤ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਖੜੀ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ ਗਲੀਆਂ ਨਾਲੀਆਂ ਹੀ ਪੰਚਾਇਤ ਦੇ ਕੰਮ ਨਹੀਂ ਹੁੰਦੇਗੇ, ਪਿੰਡ ਦੇ ਵਿੱਚ ਹੁਣ ਇਸ ਤੋਂ ਅੱਗੇ ਵੀ ਕੰਮ ਕਰਨਾ ਪੈਣਾ ਹੈ, ਚਾਹੇ ਉਹ ਪਲਾਸਟਿਕ ਬਹੁਤ ਵੱਡਾ ਖਤਰਾ ਹੈ, ਜਾਂ ਅਸੀਂ ਕਹਿ ਦਈਏ ਕਿ ਹੋਰ ਬਹੁਤ ਵੱਡੇ ਖਤਰੇ ਨੇ ਪਿੰਡਾਂ ਨੂੰ। ਜੀ
ਜਸਵਿੰਦਰ ਜੀ, ਮੇਰਾ ਦੋਸਤ ਫਿਨਲੈਂਡ ਤੋਂ ਆਇਆ ਸੀਗਾ ਵਿਆਹ ਤੇ ਅਮਰੀਕਾ ਵਿੱਚ। ਉਹ ਇਹ ਕਹਿੰਦਾ ਵੀ ਪੰਜਾਬ 'ਚ ਗੰਦ ਬਹੁਤ ਹੈ, ਨਾਲੀਆਂ ਦਾ ਗੰਦ ਬਹੁਤ ਹੈ, ਕੂੜੇ ਦਾ ਗੰਦ ਬਹੁਤ ਹੈ, ਕੁਛ ਕਰੋ, ਕੁਛ ਕਰੋ।
ਜੀ
ਖਬਰ ਬਾਹਰ ਆ ਗਈ, ਲੱਗਦਾ ਉਹਦੀ ਸੁਣ ਲਈ, ਖਬਰ ਬਾਹਰ ਆ ਗਈ। ਮੈਂ ਕਿਹਾ ਸੀਗਾ ਆਪਣੇ ਘਰ ਤੋਂ, ਆਪਣੇ ਪਿੰਡ ਤੋਂ ਸ਼ੁਰੂ ਹੋਣਾ, ਉਹ ਕਿੰਨਾ ਚੰਗਾ ਕੰਮ ਆ।
ਜੀ ਬਿਲਕੁਲ
ਮੈਂ ਫੇਰ ਇਹ ਖਬਰ ਦੀ ਕਵਰੇਜ ਕਰੂੰਗਾ, ਕਿਉਂਕਿ ਸ਼ੁਰੂਆਤ ਕਿਤੇ ਨਾ ਕਿਤੇ ਉਹ ਕਰਨੀ ਪੈਣੀ ਹੈਗੀ ਆ।
ਜੀ।
ਆਪਾਂ ਸਪੋਰਟਸ ਦੀ ਗੱਲ ਕੀਤੀ ਸੀ ਨਾ ਵੀ ਆਪਣੇ ਪਿੰਡ ਤੋਂ ਬੱਚਿਆਂ ਦੀ ਫੁੱਟਬਾਲ ਦੀ ਟੀਮ 4 ਸਾਲ ਤੋਂ ਸ਼ੁਰੂ ਕਰ ਲਓ। ਅਗਲੇ ਸਾਲ 4 ਸਾਲ 5 ਸਾਲ, 4 ਸਾਲ ਵਾਲੇ 5 ਸਾਲ ਵਾਲੇ ਹੋ ਜਾਣੇ ਆ, ਤੇ 4-5 ਦੀ ਸ਼ੁਰੂ ਕਰ ਲਓ, ਅਗਲੇ ਸਾਲ 4, 5, 6 ਦੀ ਸ਼ੁਰੂ ਕਰ ਲਵੋ, ਫਿਰ ਆਪਸ ਵਿੱਚ ਪਿੰਡਾਂ ਦੇ ਮੈਚ ਕਰਾਉਣ ਲੱਗ ਪਵੋ, ਹੌਲੀ ਹੌਲੀ ਕੁੜੀਆਂ ਦੀ ਟੀਮ ਬਣਾ ਲਵੋ ਤੇ ਇੱਦਾਂ ਸ਼ੁਰੂ ਕਰ ਲਵੋ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ
ਸ਼ੁਰੂ ਕਰੋਗੇ ਤਾਂ ਹੀ ਇਹ ਚੰਗੇ ਕੰਮ ਹੋਣੇ ਆ।
ਜੀ।
ਸੋ ਜਿਸ ਪਿੰਡ ਨੇ ਇਹ ਕੀਤੀ ਆ ਬਠਿੰਡਾ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ, ਰੱਬ ਰਾਜੀ ਖੁਸ਼ੀ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਇੱਦਾਂ ਦੇ ਕੰਮ ਹੋਣੇ ਚਾਹੀਦੇ ਹਨ। ਜਸਵਿੰਦਰ, ਤੁਸੀਂ ਲਾਈਨ ਹੋਲਡ 'ਤੇ ਰੱਖਿਓ, ਮੈਂ ਨਾ ਉਹ ਜਿਹੜੀ ਇੰਗਲੈਂਡ ਤੋਂ ਆਏ ਭਰਾ ਨੇ ਭੈਣ।